ਪਿਆਰੇ ਦੋਸਤੋ, ਨਮਸਕਾਰ। ਹਾਜ਼ਰ ਹਾਂ ਇੱਕ ਨਵੀਂ ਰਚਨਾ ਲੈ ਕੇ। ਇਹ Viveksahitsansaar ਚੈਨਲ ਜਿਹੜਾ ਬਣਿਆ ਹੈ, ਇਹਦਾ ਮੁੱਖ ਮਕਸਦ ਪੰਜਾਬ, ਪੰਜਾਬੀ ਤੇ ਪੰਜਾਬੀ ਦੇ ਸਾਹਿਤ ਨੂੰ ਪ੍ਰਫੁੱਲਤ ਕਰਨਾ ਤੇ ਲੋਕਾਂ ਨੂੰ ਸਾਹਿਤ ਦੇ ਨਾਲ ਜੋੜਨਾ, ਮਾਂ ਬੋਲੀ ਪੰਜਾਬੀ ਦਾ ਪ੍ਰਚਾਰ ਪ੍ਰਸਾਰ ਕਰਨਾ। ਸਾਥੀਓ, ਮੇਰੀ ਬੇਨਤੀ ਇਹੀ ਹੈ ਹਰ ਵਾਰ ਦੀ ਤਰ੍ਹਾਂ ਕਿ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਸਬਸਕ੍ਰਾਈਬ ਕਰਕੇ, ਲਾਈਕ ਸ਼ੇਅਰ ਕਰਕੇ ਇਹਨੂੰ ਹੋਰ ਵੀ ਲੋਕਾਂ ਤੱਕ ਪਹੁੰਚਾਉਣ ਦੇ ਵਿੱਚ ਤੁਸੀਂ ਮੇਰਾ ਸਹਿਯੋਗ ਕਰੋ। ਤੇ ਪੇਸ਼ ਹੈ ਇੱਕ ਰਚਨਾ ਜੋ ਸਾਹਿਤ ਬਾਰੇ ਗੱਲਾਂ ਕਰਦੀ ਹੈ, ਪੰਜਾਬੀ ਬੋਲੀ ਬਾਰੇ ਗੱਲਾਂ ਕਰਦੀ ਹੈ ਰਚਨਾ। ਤੇ ਆਓ ਆਪਾਂ ਉਹ ਰਚਨਾ ਦੀ ਸਾਂਝ ਤੁਹਾਡੇ ਨਾਲ ਪਾਈਏ। ਸਾਹਿਤ ਦਾ ਖੇਤਰ ਹੈ ਵਿਸ਼ਾਲ ਸਾਥੀਓ, ਇਹਦੇ ਅੰਦਰ ਧਰਤੀ ਪਤਾਲ ਸਾਥੀਓ। ਸਾਹਿਤ ਦਾ ਖੇਤਰ ਹੈ ਵਿਸ਼ਾਲ ਸਾਥੀਓ, ਇਹਦੇ ਅੰਦਰ ਧਰਤੀ ਪਤਾਲ ਸਾਥੀਓ। ਗਹਿਰਾਈ ਸ਼ਬਦਾਂ ਦੀ ਸ਼ਬਦਾਂ ਦਾ ਅਹਿਸਾਸ, ਗਹਿਰਾਈ ਸ਼ਬਦ ਦੀ ਸ਼ਬਦਾਂ ਦਾ ਅਹਿਸਾਸ, ਆਮ ਨੂੰ ਹੀ ਇਹ ਸ਼ਬਦ ਬਣਾਉਂਦੇ ਨੇ ਖਾਸ, ਦੱਸਦੇ ਨੇ ਸਾਰੇ ਹਾਲ ਤੇ ਹਵਾਲ ਸਾਥੀਓ। ਸਾਹਿਤ ਦਾ ਖੇਤਰ ਹੈ ਵਿਸ਼ਾਲ ਸਾਥੀਓ। ਸਾਹਿਤ ਵੀ ਹੁੰਦਾ ਤਪੀ ਦੇ ਤਪ ਵਰਗਾ, ਕਿਸੇ ਨਾਮ ਜਪਦੇ ਹੋਏ ਜਪ ਵਰਗਾ, ਕਰਨੀ ਪੈਂਦੀ ਬੜੀ ਹੈ ਘਾਲ ਸਾਥੀਓ। ਸਾਹਿਤ ਦਾ ਖੇਤਰ ਹੈ ਵਿਸ਼ਾਲ ਸਾਥੀਓ। ਡੂੰਘੇ ਜਾਣ ਤੇ ਹੀ ਮਿਲਦੇ ਨੇ ਹੀਰੇ ਮੋਤੀ, ਡੂੰਘੇ ਜਾਣ ਤੇ ਹੀ ਮਿਲਦੇ ਨੇ ਹੀਰੇ ਮੋਤੀ, ਸਾਹਿਤ ਜਗਾਉਂਦਾ ਹੈ ਚੇਤਨਾ ਦੀ ਜੋਤੀ। ਇੱਕ ਇੱਕ ਅੱਖਰ ਕਰੇ ਕਮਾਲ ਸਾਥੀਓ, ਸਾਹਿਤ ਦਾ ਖੇਤਰ ਹੈ ਵਿਸ਼ਾਲ ਸਾਥੀਓ, ਇਹਦੇ ਅੰਦਰ ਧਰਤੀ ਪਤਾਲ ਸਾਥੀਓ। ਤੜਫਦੇ ਮਨ ਨੂੰ ਮਿਲ ਜਾਵੇ ਹੁਲਾਰਾ, ਡੁੱਬਦੇ ਨੂੰ ਜਿਵੇਂ ਮਿਲ ਜਾਂਦਾ ਏ ਕਿਨਾਰਾ। ਤੜਫਦੇ ਮਨ ਨੂੰ ਮਿਲ ਜਾਵੇ ਹੁਲਾਰਾ, ਡੁੱਬਦੇ ਨੂੰ ਜਿਵੇਂ ਮਿਲ ਜਾਂਦਾ ਏ ਕਿਨਾਰਾ। ਤੋੜ ਦੇਵੇ ਵਿਵੇਕ ਫਿਕਰਾਂ ਦੇ ਜਾਲ ਸਾਥੀਓ, ਤੋੜ ਦੇਵੇ ਫਿਕਰਾਂ ਦੇ ਜਾਲ ਸਾਥੀਓ। ਸਾਹਿਤ ਦਾ ਖੇਤਰ ਹੈ ਵਿਸ਼ਾਲ ਸਾਥੀਓ, ਇਹਦੇ ਅੰਦਰ ਧਰਤੀ ਪਤਾਲ ਸਾਥੀਓ। ਮੇਰੇ ਪਿਆਰੇ ਦੋਸਤੋ, ਇਹ ਰਚਨਾ ਦੀ ਸਾਂਝ ਮੈਂ ਤੁਹਾਡੇ ਨਾਲ ਪਾਈ, ਜਿਸ ਵਿੱਚ ਸਾਹਿਤ ਦਾ ਜ਼ਿਕਰ ਹੈ ਵੀ ਸਾਹਿਤ ਦਾ ਜਿਹੜਾ ਖੇਤਰ ਹੈ ਇਹ ਬੜਾ ਹੀ ਵਿਸ਼ਾਲ ਹੈ, ਬੜਾ ਹੀ ਡੂੰਘਾ ਹੈ। ਆਪਾਂ ਜੇਕਰ ਪੁਸਤਕਾਂ ਪੜ੍ਹਾਂਗੇ, ਇਹਨਾਂ ਅੱਖਰਾਂ ਨਾਲ ਜੁੜਾਂਗੇ ਤੇ ਸਾਨੂੰ ਬਹੁਤ ਕੁਛ ਸਿੱਖਣ ਤੇ ਸਮਝਣ ਨੂੰ ਮਿਲੇਗਾ। ਸਾਡੀ ਜਿਹੜੀ ਚੇਤਨਾ ਵਾ ਉਹ ਪ੍ਰਫੁੱਲਤ ਹੋਵੇਗੀ ਤੇ ਅਸੀਂ ਜ਼ਿੰਦਗੀ ਨੂੰ ਇੱਕ ਸਹੀ ਤੇ ਵਧੀਆ ਢੰਗ ਨਾਲ ਜਿਉਣ ਦੇ ਕਾਬਲ ਹੋ ਜਾਵਾਂਗੇ। ਤੇ ਇਸ ਕਰਕੇ ਸਾਥੀਓ, ਦੋਸਤੋ, ਮਿੱਤਰੋ, ਭੈਣੋ, ਭਰਾਵੋ ਤੇ ਵਿਦਿਆਰਥੀਓ, ਖਾਸ ਕਰ ਮੈਂ ਵਿਦਿਆਰਥੀਆਂ ਨੂੰ ਇਹ ਜ਼ਰੂਰ ਅਪੀਲ ਕਰਾਂਗਾ ਕਿ ਤੁਸੀਂ ਕਿਤਾਬਾਂ ਦੇ ਨਾਲ ਰਾਬਤਾ ਜ਼ਰੂਰ ਕਾਇਮ ਕਰੋ। ਆਪਦੇ ਸਿਲੇਬਸ ਦੀਆਂ ਕਿਤਾਬਾਂ ਵੀ ਪੜ੍ਹੋ, ਪਰ ਸਾਹਿਤ ਦੀਆਂ ਕਿਤਾਬਾਂ ਵੀ ਪੜ੍ਹੋ। ਨਵੇਂ ਨਵੇਂ ਆ ਰਹੇ ਜਿਹੜੇ ਗੀਤ ਹੈ, ਕਵਿਤਾਵਾਂ ਵਾ, ਨਾਵਲ ਹੈ, ਉਹਨਾਂ ਨੂੰ ਪੜ੍ਹੋ, ਉਹਨਾਂ ਨੂੰ ਵੇਖੋ ਤੇ ਉਹਨਾਂ ਦੇ ਅੰਦਰ ਕੀ ਅੱਜ ਕੱਲ੍ਹ ਦੇ ਹਾਲਾਤਾਂ ਬਾਰੇ ਲੇਖਕ ਲਿਖ ਰਹੇ ਨੇ ਤੇ ਉਹ ਕੀ ਸੇਧ ਤੁਹਾਨੂੰ ਦੇਣਾ ਚਾਹੁੰਦੇ ਨੇ, ਕਿਵੇਂ ਆਪਾਂ ਇਸ ਪੰਜਾਬ ਨੂੰ ਹੋਰ ਵੀ ਅੱਗੇ ਵਧਾ ਸਕਦੇ ਹਾਂ, ਉਹ ਸਾਰਾ ਤੁਹਾਨੂੰ ਸਾਹਿਤ ਦੇ ਵਿੱਚੋਂ ਹੀ ਮਿਲਣਾ, ਪੁਸਤਕਾਂ ਵਿੱਚੋਂ ਮਿਲਣਾ। ਤੇ ਸਾਥੀਓ, ਮੇਰੀ ਬੇਨਤੀ ਨੂੰ ਕਬੂਲ ਕਰੋ ਤੇ ਸਭ ਤੋਂ ਪਹਿਲਾਂ ਤਾਂ ਮੈਂ ਫਿਰ ਤੁਹਾਨੂੰ ਹੱਥ ਜੋੜ ਕੇ ਇਹੀ ਨਿਵੇਦਨ ਕਰਾਂਗਾ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਲਾਈਕ ਕਰੋ, ਸ਼ੇਅਰ ਕਰੋ ਤੇ ਆਪਣੇ ਜਿਹੜੇ ਵੀ ਕੋਈ ਵਿਚਾਰ ਆ ਉਹ ਤੁਸੀਂ ਕਮੈਂਟਸ ਰਾਹੀਂ ਵੀ ਮੈਨੂੰ ਦੱਸ ਸਕਦੇ ਹੋ, ਤਾਂ ਕਿ ਆਪਾਂ ਜੋ ਸਾਹਿਤ ਦੇ ਪ੍ਰਚਾਰ ਪ੍ਰਸਾਰ ਦੇ ਲਈ ਕੰਮ ਕਰ ਰਹੇ ਹਾਂ, ਉਹ ਕੰਮ ਨੂੰ ਆਪਾਂ ਹੋਰ ਵੀ ਸੁਚੱਜੇ ਢੰਗ ਨਾਲ ਕਰ ਸਕੀਏ, ਮਾਂ ਬੋਲੀ ਪੰਜਾਬੀ ਦੀ ਸੇਵਾ ਨੂੰ ਆਪਾਂ ਹੋਰ ਵੀ ਵਧੀਆ ਢੰਗ ਨਾਲ ਕਰ ਸਕੀਏ ਤੇ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਪੰਜਾਬੀਆਂ ਤੱਕ ਪੰਜਾਬ ਦੀ ਤੇ ਪੰਜਾਬੀ ਭਾਸ਼ਾ ਦੀ ਖੁਸ਼ਬੂ ਪਹੁੰਚੇ। ਧੰਨਵਾਦ ਜੀ।